ਅਹ ਕੌਣ ਕਹਿੰਦਾ ਜੀ ਘਰਾਂ ਦੇ ਵਿੱਚ ਭੂਤ ਨਹੀਂ ਹੁੰਦੇ? ਤੁਸੀਂ ਜਿਹੜਾ ਇਹ ਘਰ ਵੇਖ ਰਹੇ ਹੋ, ਇਸ ਦੇ ਵਿੱਚ ਪਿਛਲੇ ਦਸ ਦਿਨਾਂ ਤੋਂ ਕਹਿੰਦੇ ਭੂਤੀਆ ਕੋਈ ਘਟਨਾਵਾਂ ਹੋ ਰਹੀਆਂ ਨੇ, ਜਿਹਦੇ ਕਾਰਨ ਸਾਰਾ ਪਰਿਵਾਰ ਹੀ ਸਹਿਮਿਆ ਪਿਆ ਹੈ। ਅੱਜ ਮੇਰੇ ਪੈਰਾਂ ਥੱਲੋਂ ਵੀ ਜ਼ਮੀਨ ਨਿਕਲ ਗਈ ਸੀ ਜਦੋਂ ਇੱਕ ਡੋਲੂ ਮੇਰੇ ਉੱਤੋਂ ਦੀ ਆ ਕੇ ਮੇਰੇ ਪਿੱਛੇ ਪਾਸੇ ਡਿੱਗ ਪਿਆ, ਤਾਂ ਮੈਨੂੰ ਪਤਾ ਮੈਂ ਦਸ ਮਿੰਟ ਸੁੰਨ ਹੋ ਗਿਆ ਸੀਗਾ। ਐਂ ਜੀ ਕਰਦਾ ਸੀ ਭੱਜ ਲੈ ਇੱਥੋਂ ਮਿੱਤਰਾ, ਪਰ ਫਿਰ ਵੀ ਹਿੰਮਤ ਕਰਕੇ ਮੈਂ ਪੂਰਾ ਇਹਨਾਂ ਦੀ ਵੀਡੀਓ ਬਣਾਈ ਤੇ ਤੁਹਾਡੇ ਮੈਂ ਅੱਗੇ ਪੇਸ਼ ਕਰ ਰਿਹਾ, ਤੇ ਤੁਸੀਂ ਵੀ ਦੱਸਿਓ ਵੀ ਕੀ ਚੱਕਰ ਹੈ, ਵਾਕਈ ਇੱਥੇ ਭੂਤ ਨੇ ਕਿ ਨਹੀਂ। ਕਮੈਂਟ।
ਅੱਜ ਦਸ ਦਸਵਾਂ ਦਿਨ ਆ। ਪਹਿਲੇ ਦਿਨ ਮੇਰੇ ਘਰਾਂ ਵਾਲੀ ਕਹਿੰਦੀ ਵੀ ਮੇਰੇ ਬਜਰੀ ਵੱਜੀ ਮੁੱਠੀ ਦੇ ਬਾਥਰੂਮ।
ਠੀਕ ਹੈ।
ਉਹ ਤਾਂ ਇੱਥੋਂ ਗਲਾਸ ਚੱਕ ਕੇ ਉੱਥੇ ਗਏ ਜੀ ਵਿਹੜੇ 'ਚ। ਉਹਦਾ ਮੁੰਡੇ ਚੱਪਲਾਂ ਪਈਆਂ ਅੰਦਰ, ਲਿਫਾਫੇ ਪਾਈਆਂ, ਮੇਰੇ ਮੋਢੇ ਤੇ ਵੱਜ ਕੇ ਚੱਪਲਾਂ ਇਹ ਰੁੱਟ ਪੈਰ ਨਹੀਂ ਇੱਥੇ ਡਿੱਗੀਆਂ ਨਹੀਂਗੀਆਂ।
ਰਾਤ ਦੇ ਦਸ ਵਜੇ ਮੇਰੀ ਪੌੜੀ ਕੋਲ ਇੱਟ ਡਿੱਗੀ। ਸਾਡੇ ਬੈਠੇ ਵਜੇ ਪੰਦਰਾਂ ਮਿੰਟਾਂ ਬਾਅਦ ਠੜਕ ਨਹੀਂ ਭਾਂਡਾ ਫਿੱਕਰ ਇੱਧਰ ਉੱਧਰ ਸੰਗਤ ਡਿੱਗ ਪਿਆ, ਰੋੜੇ ਡਿੱਗੀ ਗਏ, ਹੋਈ ਗਏ ਨੇ। ਤੇ
ਮਤਲਬ ਇੱਟਾਂ ਰੋੜੇ ਆਈ ਜਾਂਦੇ ਜੀ, ਬਹੁਤ ਹੀ ਜ਼ਿਆਦਾ ਨੁਕਸਾਨ ਹੋਈ ਜਾਂਦਾ ਜੀ।
ਉਹ ਤਾਂ ਜੀ ਮੇਰੀਆਂ ਐਨਕਾਂ ਪਈਆਂ ਸੀ, ਮੇਰੇ ਮੁੰਡੇ ਦੇ ਹੈੱਡਫੋਨ ਪਏ ਸੀਗੇ, ਉਹ ਚੱਕ ਕੇ ਵਿਹੜੇ 'ਚ ਮਾਰਿਆ।
ਪ੍ਰਸ਼ਾਸਨ ਤੋਂ ਮੰਗ ਇਹੀ ਕਰਦੇ ਆ ਜੀ, ਜਲਦੀ ਤੋਂ ਜਲਦੀ ਸਾਡਾ ਹੱਲ।
ਪਾਵਾਂਗੇ, ਸਾਨੂੰ ਤਾਂ ਘਰੇ ਰਹਿਣਾ ਨਹੀਂ ਮਿਲਦਾ ਹੈਗਾ।
ਹਰ ਰੋਜ਼ ਐਂ ਕਰਦੇ ਹੋ?
ਰੋਜ਼ ਹੀ ਕਰਦੇ ਹਾਂ, ਦਿਨੇ ਵੀ ਡਰਦੇ ਭੱਜ ਜਾਂਦੇ ਆ, ਇੱਕ ਦੋ ਮਿੰਟ ਪੜ੍ਹਦੇ ਆ।
ਕੀ ਨਾਂ ਜੀ ਆਪਣਾ?
ਮੇਰਾ ਨਾਂ ਜੀ ਪੱਪਾ ਦਾ ਜੀ।
ਪੱਪਾ।
ਹੰਡਾਇਆ।
ਪੱਪਾ, ਇਹ ਕੀ ਕ- ਕਦੋਂ ਦੇ ਹੋ ਰਿਹਾ ਤੁਹਾਡੇ ਘਰ? ਕੀ ਅ, ਹੋਇਆ? ਪਹਿਲਾਂ ਵੀ ਹੁੰਦਾ ਰਿਹਾ?
ਪਹਿਲਾਂ ਹੀ ਅੱਜ ਦਸ ਦਸਵਾਂ ਦਿਨ ਆ। ਪਹਿਲੇ ਦਿਨ ਮੇਰੇ ਘਰਾਂ ਵਾਲੀ ਕਹਿੰਦੀ ਵੀ ਮੇਰੇ ਬਜਰੀ ਵੱਜੀ ਮੁੱਠੀ ਦੇ ਬਾਥਰੂਮ ਕੋਲ ਖੜੀ ਗਈ।
ਠੀਕ ਹੈ।
ਤੇ ਮੈਂ ਯਕੀਨ ਨਹੀਂ ਕਰਿਆ, ਮੈਂ ਕੋਈ ਕੋਈ ਖਾਸ ਗੱਲ ਨਹੀਂ ਹੁੰਦੀ। ਦੂਜੇ ਦਿਨ ਫੇਰ ਕਹਿੰਦੀ ਮਤਲਬ ਮੇਰੇ ਬਜਰੀ ਵੱਜੀ, ਮੈਂ ਯਕੀਨ ਨਹੀਂ ਕਰਿਆ। ਤੀਜੇ ਦਿਨ ਬਜਰੀ ਇਹ ਮਤਲਬ ਬਾਥਰੂਮ ਚੋਂ ਬੁਰਸ਼ ਕਰਕੇ ਨਿਕਲੀ, ਮੈਂ ਮੂੰਹ ਧੋ ਕੇ ਮਤਲਬ ਬਾ- ਤੀਜੇ ਦਿਨ ਬਾਥਰੂਮ ਚੋਂ ਬਾਹਰ ਨਿਕਲਿਆ ਜਦੋਂ ਮੇਰੇ ਪੈਰਾਂ 'ਚ ਬਜਰੀ ਵੱਜੀ।
ਠੀਕ ਹੈ।
ਮੈਂ ਕਿਹਾ ਵੀ ਕੋਈ ਗੁਆਂਢੀ ਗੁਆਂਢੀ ਜਾਂ ਕੋਈ ਮੇਰੇ ਪਲਾਟ ਵਿੱਚੋਂ ਕੁਛ ਬੰਦਾ ਸ਼ਰਾਰਤ ਕਰਦਾ ਗਾ, ਵੀ ਅੱਜ ਇਹ ਤਹਿਕੀਕਾਤ ਕਰਾਂਗੇ ਵੀ ਕਿਉਂ ਆਪਣੇ ਕੀ ਹੋਈ ਜਾਂਦਾ ਗਾ।
ਹੂੰ।
ਮੈਂ ਕੋਠੇ ਚੜ੍ਹ ਕੇ ਚੁੱਪ ਕਰਕੇ ਬੈਠਾ ਰਿਹਾ ਜੀ, ਬੈਠਾ ਰਿਹਾ। ਰਾਤ ਦੇ ਦਸ ਵਜੇ ਮੇਰੀ ਪੌੜੀ ਕੋਲ ਇੱਟ ਡਿੱਗੀ ਇੱਕ।
ਹੂੰ।
ਇੱਟ ਦਾ ਰੋੜਾ ਆਇਆ, ਅਸੀਂ ਡਰ ਗਏ, ਡਰਦੇ ਕੋਠੇ ਚੜ੍ਹ ਗਏ।
ਹੂੰ।
ਪੌੜੀ ਸੀ ਪਤਾ ਵੀ ਇਹਦਾ ਕੀ ਹੋਣ ਲੱਗ ਗਿਆ। ਤੇ ਫਿਰ ਇੱਟ ਡਿੱਗੀ, ਫਿਰ ਰੋੜਾ ਡਿੱਗਿਆ, ਫਿਰ ਕੋਠੇ ਤੇ ਫਿਰ ਇੱਟ ਡਿੱਗੀ, ਫਿਰ ਡਰ ਗਏ, ਫਿਰ ਡਰਦੇ ਭੱਜ ਗਏ ਸੀ ਲੋਕ ਲਾ ਕੇ।
ਠੀਕ।
ਲੋਕ ਤੋਂ ਬਾਅਦ ਕਿਸੇ ਦੇ ਮਤਲਬ ਘਰੇ ਜਾ ਕੇ ਪੈ ਗਈ।
ਹੂੰ।
ਤੇ ਦੋ ਦਿਨ ਫੇਰ ਇੱਟਾਂ ਰੋੜੇ ਵੱਜੀ ਗਏ, ਸਭ ਕੁਝ ਹੋਈ ਗਿਆ। ਪੰਜਵੇਂ ਦਿਨ ਅਸੀਂ ਸੋਚਿਆ ਵੀ ਕੋਈ ਘਰ ਦਾ ਕੋਈ ਧੂਪ ਬੱਤੀ ਦਾ ਮਨ ਮਨੋਤੀ ਦਾ ਹੁੰਦਾ ਗਾ। ਅਸੀਂ ਦੋ ਤਿੰਨ ਦਿਨ ਮਤਲਬ ਕੋਈ ਫਕੀਰ ਲਿਆਂਦੇ, ਉਹਨਾਂ ਤੋਂ ਵੀ ਸਾਰੀ ਮਤਲਬ ਛਾਣਬੀਨ ਕਰਵਾਈ। ਉਹਦੇ ਹੁੰਦੇ ਵੀ ਭਾਂਡਾ ਠਿੱਕਰ ਇੱਧਰ ਉੱਧਰ ਸੰਡੜ ਕੇ ਪਿਆ, ਰੋੜੇ ਡਿੱਗੀ ਗਏ, ਹੋਈ ਗਏ ਜਣੀ।
ਹੂੰ।
ਤੇ ਅੱਜ ਦਸਵਾਂ ਦਿਨ ਹੈਗਾ।
ਅੱਜ ਮੇਰੇ ਆਏ ਵੀ ਆ ਹੋਇਆ ਨਾ।
ਤੁਹਾਡੇ ਬਿਲਕੁਲ ਸ਼ਾਂਤ ਰੀਜਨ ਨੇ ਜੀ, ਕੋਈ ਮਤਲਬ ਅੰਦਰ ਨਹੀਂ, ਕੋਈ ਬੁੜੀ ਨਹੀਂ, ਜਵਾਕ ਨਹੀਂ, ਕੋਈ ਲੜੇ ਨਹੀਂ, ਭਿੜੇ ਨਹੀਂ, ਸੋਥਾ ਨਹੀਂ। ਜਿਹੜਾ ਸਮਾਨ ਉਹ ਮੇਰਾ ਮੁੰਡਾ ਵੀ ਆ ਗਿਆ, ਸਬਜ਼ੀ ਲੈਣ ਗਿਆ ਸੀਗਾ, ਇਹਦੇ ਬੂਟ ਬਾਟ, ਚੱਪਲਾਂ, ਕੁੰਡੇ, ਇੱਟਾਂ, ਰੋੜੇ, ਗਲਾਸ ਜੋ ਵੀ ਹੁੰਦਾ ਸਾਡੇ ਸਾਹਮਣੇ ਹੀ।
ਰੀਜਨਲ ਹੁੰਦਾ ਕੋਈ ਇਹਦੇ ਵਿੱਚ ਤਹਿਕੀਕਾਤ ਬਈ ਮੈਟ੍ਰਿਕ ਪਾਸ ਆਂਗਾ, ਹੰਭ ਕੇ ਥੱਕ ਗਏ, ਇਤਨਾ ਅੱਕੇ ਪਏ ਆ, ਗਰੀਬ ਆਦਮੀ ਆ, ਇਹਦੀ ਕੋਈ ਮਤਲਬ ਕੋਈ ਰੋਕਥਾਮ ਹੋਣੀ ਚਾਹੀਦੀ ਆ।
ਠੀਕ ਹੈ। ਹਾਂਜੀ, ਇਹ ਕੀ ਹੋਇਆ ਸੀ?
ਇਹ ਕੁੰਡਾ ਜੀ ਸਿਲੰਡਰ ਕੋਲੇ ਪਿਆ ਸੀਗਾ, ਮਤਲਬ ਇਹ ਤੋਂ ਪਹਿਲਾਂ ਮੈਂ ਗੋਗੋ ਦੀ ਧੂਫ ਦੇ ਵਿੱਚ ਕੁੱਟੀ ਹੈ, ਸਾਰੇ ਘਰ ਦਿੱਤੀ ਆ। ਸਾਡੇ ਬੈਠੇ ਬੈਠੇ ਪੰਦਰਾਂ ਮਿੰਟਾਂ ਬਾਅਦ ਠੜਕ ਨਹੀਂ ਵੱਜਿਆ।
ਠੀਕ ਹੈ। ਅਹ ਕੀ ਨਾਂ ਜੀ ਆਪਣਾ?
ਮੇਰਾ ਨਾਮ ਸਲੀਮ ਮੁਹੰਮਦ ਹੈ ਜੀ।
ਸਲੀਮ ਅਹਿਮਦ, ਅਹ ਤੁਹਾਡੇ ਰਿਸ਼ਤੇਦਾਰ ਨੇ ਇਹ?
ਇਹ ਹਾਂ, ਮੇਰੇ ਸਹੁਰੇ ਨੇ ਜੀ।
ਸਹੁਰੇ ਨੇ। ਤੁਸੀਂ ਜਦੋਂ ਇੱਥੇ ਆਏ, ਤੁਹਾਡੇ ਨਾਲ ਕੀ ਹੋਇਆ?
ਮੇਰਾ ਕੁਛ ਨਹੀਂ ਹੋਇਆ, ਜਾ ਕੇ ਮੰਜੇ ਤੇ ਬੈਠਾ ਮੈਂ।
ਹੂੰ।
ਮੰਜੇ ਬੈਠ ਦੋਨੇ ਪਏ ਮੇਰੇ ਭਾਣਾ ਬੈਠੇ ਨੇ, ਕੁੜੀ ਬੈਠੀ ਹੈਗੀ, ਮੁੰਡਾ ਬੈਠਾ, ਮੇਰਾ ਸਾਲਾ ਬੈਠਾ ਲਵੇ।
ਹੂੰ।
ਤਾਂ ਪਤਾ ਨਹੀਂ ਕਿਹਦੇ ਕਿੱਧਰੋਂ ਨਹੀਂ ਕਿੱਧਰੋਂ ਨਹੀਂ ਗਲਾਸ ਬੱਗ ਮਾਰਿਆ, ਕੰਧ ਤੇ ਵੱਜਿਆ ਜੀ।
ਠੀਕ ਹੈ।
ਉਹ ਤੋਂ ਬਾਅਦ ਮੈਂ ਦੇਖਿਆ, ਮੈਂ ਕਿਹਾ ਕੋਈ ਨਹੀਂ, ਮਾ ਕਈ ਵਾਰੀ ਅਚਾਨਕ ਹੋ ਜਾਂਦਾ ਹੈਗਾ।
ਹੂੰ।
ਫਿਰ ਸਿਲੰਡਰ ਡਿੱਗਿਆ ਜੀ ਨਾਲ ਦੀ ਨਾਲ।
ਠੀਕ ਹੈ।
ਉਹ ਤਾਂ ਇੱਥੋਂ ਗਲਾਸ ਚੱਕ ਕੇ ਉੱਥੇ ਗਿਆ ਜੀ ਵਿਹੜੇ 'ਚ। ਉਹਦਾ ਮੁੰਡੇ ਚੱਪਲਾਂ ਪਈਆਂ ਅੰਦਰ ਲਿਫਾਫੇ ਪਾਈਆਂ, ਮੇਰੇ ਮੋਢੇ ਤੇ ਵੱਜ ਕੇ ਚੱਪਲਾਂ ਜਿਹੜੇ ਪੈਰ ਨੀਚੇ ਡਿੱਗੀਆਂ ਨੇਗੀਆਂ।
ਠੀਕ ਹੈ।
ਉਹ ਤੋਂ ਚਾਬੀ ਮੇਰੇ ਇੱਥੇ ਪਈ ਸੀ ਜੀ, ਮੇਰੇ ਝੋਲੀ ਦੇ ਵਿੱਚੋਂ ਚਾਬੀ ਦੋ ਵਾਰੀ ਜਾ ਕੇ ਉੱਥੇ ਡਿੱਗੀ ਹੈਗੀ।
ਬੂਟ ਵੀ ਲੱਗੇ ਅੰਦਰੋਂ।
ਠੀਕ ਹੈ।
ਹੈਂ, ਉਹ ਤੋਂ ਬਾਅਦ ਦੋ ਤਿੰਨ ਵਾਰੀ ਬੂਟ ਡਿੱਗੇ ਜਾਂ ਸਿਲੰਡਰ ਦੇ ਉੱਪਰ ਵੱਜੀ ਜਾ ਕੇ।
ਪੂਰਾ ਡਰ ਦਾ ਮਾਹੌਲ ਹੈ ਘਰ ਦੇ ਵਿੱਚ।
ਪੂਰੇ ਮਾਹੌਲ ਐਂ ਹੈਗਾ ਵੀ ਮੈਂ ਕਹਾਂ ਕੀ ਮੈਂ
ਗਮੀ ਵਾਲਾ ਮਾਹੌਲ ਹੈ ਜੀ ਪੂਰਾ, ਦਸ ਦਿਨ ਹੋ ਗਏ।
ਠੀਕ ਹੈ। ਰਾਤ ਫਿਰ ਕਿੱਥੇ ਪਏ?
ਹੈਂ ਹੁਣ ਇਹ ਬੱਚੇ ਮੇਰੇ ਬੱਚੇ ਨੇਗੇ, ਮੇਰੇ ਸਾਲੇ ਦੇ ਬੱਚੇ ਵੀ ਮੇਰੇ ਹੋਏ।
ਹੂੰ। ਕਿੱਥੇ ਪਏ ਰਾਤ ਤੁਸੀਂ? ਰਾਤ ਕਿਵੇਂ ਕਿੱਥੇ ਇਹਨਾਂ ਪਤਾ ਹੀ?
ਰਾਤ ਧਨੌਲੇ ਕੱਟੀ ਇਹਨਾਂ ਨੇ।
ਠੀਕ ਹੈ।
ਰਾਤ ਧਨੌਲੇ ਜਦੋਂ ਗਏ ਨੇਗੇ, ਕੋਈ ਆਮਨ ਸ਼ਾਂਤੀ, ਕੋਈ ਟੈਨਸ਼ਨ ਨਹੀਂ ਸੀਗੀ।
ਠੀਕ ਹੈ।
ਦਸ ਮਿੰਟਾਂ ਬਾਅਦ ਹੀ ਮੇਰੇ ਖੰਡ ਦੇ ਵਿੱਚ ਢੋਲੀ ਸੀ ਮੇਰੀ ਖੰਡ ਵਾਲੀ ਵੀਹ ਲੀਟਰ ਦੀ, ਵਿੱਚ ਉਹਨੇ ਚਾਹ ਪੱਤੀ ਪਾਈ ਸੀ, ਗੁੜ ਰੱਖਿਆ ਹੋਇਆ ਸੀ ਮੇਰਾ।
ਹੂੰ।
ਉਹ ਐਂ ਵਗਾ ਕੇ ਮਾਰੀ ਜਿਵੇਂ ਕਿ ਚੱਕ ਕੇ ਸਿੱਟੀ ਹੁੰਦੀ ਹੈ ਮੇਰੇ ਘਰੇ ਧਨੌਲੇ।
ਤੇਰੇ ਘਰੇ ਵੀ? ਠੀਕ ਹੈ। ਤੇ ਕਿੱਥੇ?
ਮੈਂ ਫਿਰ ਵਿਸ਼ਵਾਸ ਨਹੀਂ ਕਰਿਆ ਜੀ, ਮੈਂ ਫਿਰ ਮੈਂ ਗੌਰ ਰੱਖੀ।
ਠੀਕ।
ਉਹ ਤਾਂ ਜੀ ਮੇਰੀਆਂ ਐਨਕਾਂ ਪਈਆਂ ਸੀ, ਮੇਰੇ ਮੁੰਡੇ ਦੇ ਹੈੱਡਫੋਨ ਪਏ ਸੀਗੇ, ਉਹ ਚੱਕ ਕੇ ਵਿਹੜੇ ਵਿੱਚ ਮਾਰਿਆ।
ਹੋਰ ਵੀ ਸਮਾਨ ਠੀਕ ਹੈ।
ਉਸ ਤੋਂ ਬਾਅਦ ਇੱਕ ਮੇਰੇ ਬੱਕਰੇ ਰੱਖੇ ਹੋਏ ਨੇਗੇ, ਉਹਨੂੰ ਛੋਲੇ ਖਵਾਉਣਾ ਹੈ, ਪਾਠ ਸਾਹਿਬ ਬਣਿਆ ਸਟੀਲ ਦਾ, ਉਹ ਚੱਕ ਕੇ ਵਿਹੜੇ 'ਚ ਮਾਰਿਆ ਜੀ। ਫਿਰ ਥਾਲੀ ਮਾਰੀ ਬੱਗਵੀਂ। ਮੈਨੂੰ ਕੋਈ ਸਮਝ ਨਹੀਂ ਆ ਰਹੀ ਵੀ ਹੋਇਆ ਤਾਂ ਹੋਈ ਕੀ ਜਾਂਦਾ ਹੈਗਾ।
ਠੀਕ ਹੈ। ਕੀ ਹੋਇਆ ਸੀ ਪੱਪੇ?
ਇੱਕ ਜੀ ਇਹ ਪ- ਦੋ ਦਿਨ ਪਿਛਲੀ ਰਾਤ ਮਤਲਬ ਦਿਨ ਦਿਹਾੜੇ ਜਮਾ ਮਤਲਬ ਇੱਕ ਸਾਗ ਚੀਨਾ ਦਾਸ ਸੀ, ਹੁਣ ਤਾਂ ਆਪਾਂ ਨੂੰ ਲੋੜ ਨਹੀਂ ਪੈਂਦੀ, ਪੇਟੀ ਥੱਲੇ ਪਿਆ ਸੀਗਾ, ਉਹ ਆਟੋਮੈਟਿਕ ਚੱਕ ਕੇ ਨਿਕਲ ਗਏ ਬਾਹਰ, ਸਾਡੀ ਪੌੜੀ ਤੇ ਡਿੱਗ ਪਿਆ।
ਹੂੰ। ਹਾਂ ਸਾਈ।
ਮਤਲਬ ਕੀ ਡਿੱਗੀ ਦਾ ਪਤਾ ਲੱਗ ਰਿਹਾ ਸਾਡੇ ਘਰੇ ਕੀ ਆ, ਸਿੱਧੇ ਬੰਦੇ ਕੋਈ ਪਤਾ ਨਹੀਂ ਲੱਗਦਾ, ਨਾ ਕੋਈ ਚੀਜ਼ ਅੰਦਰ ਦਾ, ਨਾ ਕੋਈ ਕੁਛ ਹੋਰ ਹੈ।
ਹੋਰ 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 ਕੀ ਚੀਜ਼ਾਂ ਹੁੰਦੀਆਂ ਤੁਹਾਡੇ ਘਰ ਦੇ ਵਿੱਚ?
ਸਾਡੇ ਘਰ ਦੇ ਵਿੱਚ ਆਪੇ ਲਾਈਟਾਂ ਚੱਲ ਪਈਆਂ ਨੇ, ਫੀਟਿੰਗ ਹੁਣੇ ਕਰਾਈ ਹੈ, ਕਿਤੇ ਕੋਈ ਸਪਾਰਕਿੰਗ ਲਾਈਟ ਦਾ ਪੱਚੀ ਹਜ਼ਾਰ ਰੁਪਏ ਲੱਗਿਆ, ਓਰੀਜਨਲ ਤਾਰਾਂ ਪਾਈਆਂ ਨੇ, ਨਵੀਆਂ ਸੁੱਚਾਂ ਨੇ, ਆਪੇ ਹੀ ਲਾਈਟਾਂ ਚੱਲ ਪੈਂਦੀਆਂ, ਆਪੇ ਹੀ ਬੰਦ ਹੋਣੀਆਂ, ਆਪੇ ਟੂਲੂ ਪੰਪ ਚੱਲ ਪੈਂਦਾ ਗਾ।
ਠੀਕ।
ਅਸੀਂ ਡਰਦੇ ਭੱਜ ਕੇ ਗੇ ਗੇਟ ਗੇਟ
ਕੰਧ ਡਿੱਗੀ ਆ, ਕੰਧ ਤੇ ਰੋੜਾ ਮਾਰਿਆ।
ਹਾਂਜੀ,
ਆਪਣੇ ਜੁਲਾਈ ਮਹੀਨੇ 'ਚ ਕੋਈ ਦਿੱਕਤ ਨਹੀਂ ਆਈ ਜੀ।
ਤੋਂ ਪਹਿਲਾਂ ਕੋਈ ਦਿੱਕਤ ਨਹੀਂ ਆਈ?
ਹਾਂ ਹਾਂ, ਇਹ ਆ ਜਦੋਂ ਅੱਠ ਮਹੀਨਾ ਚੜ੍ਹ ਪਿਆ ਜੀ ਇਹ ਤੋਂ ਬਾਅਦ 'ਚੋਂ, ਠੀਕ ਆ। ਅੱਜ ਬਾਰਾਂ ਤਰੀਕ ਹੋ ਗਈ, ਠੀਕ ਆ। ਇੰਨੇ ਦਿਨ ਦੀ
ਤੁਸੀਂ ਕਿਸੇ ਨੇ ਇਹ ਦੇਖਿਆ ਵੀ ਜਦੋਂ ਚੀਜ਼ ਕੋਈ ਆਪਣੇ ਆਪ ਆਉਂਦੀ ਹੈ ਉੱਡਦੀ, ਮੰਨ ਲਓ ਮੰਨ ਲਓ ਆਪਾਂ ਮੈਂ ਖੜਾ ਸੀ, ਪਿੱਠ ਸੀ ਮੇਰੀ ਤੁਹਾਡੀ ਵੀ ਮੇਰੇ ਕੋਲ
ਆਪਣੇ
ਹਾਂਜੀ ਹਾਂਜੀ।
ਕੋਈ ਚੀਜ਼ ਦਿਖਦੀ ਹੈ, ਤੁਹਾਨੂੰ ਪਤਾ ਲੱਗਦਾ ਵੀ ਆਹ ਚੀਜ਼ ਉੱਡਦੀ ਆਉਂਦੀ ਹੈ?
ਮ
ਨਾ ਜੀ, ਉੱਪਰੋਂ ਨੀ
ਮਤਲਬ
ਨਾ ਡਿੱਗਦੇ ਆ ਪਤਾ ਲੱਗਦਾ ਜੀ,
ਸਾਨੂੰ ਪਤਾ ਲੱਗਦਾ, ਡਿੱਗਦੀ ਦਾ ਪਤਾ
ਹਾਂ, ਵੀ ਦਿਖਦੀ ਦਾ ਪਤਾ ਲੱਗਦਾ।
ਮਤਲਬ
ਲੱਗਦਾ।
ਪਤਾ ਲੱਗਦਾ।
ਡਿਗਰੀ ਦਾ ਪਤਾ ਲੱਗਦਾ ਜੀ।
ਹਾਂਜੀ।
ਇੱਧਰੋਂ ਇੱਧਰ ਮੇਰੇ ਬੂਟ ਸੀ, ਇੱਧਰ ਬੂਟ ਪਏ ਸੀ, ਜਿਵੇਂ ਜਿਹੜੇ ਬੂਟ ਸੀ ਉਹ ਸਾਹਮਣੇ ਡਿੱਗ ਗਏ ਜੀ ਉੱਧਰ, ਠੀਕ ਆ,
ਠੀਕ ਹੈ, ਸਾਡੀ ਨਹੀਂ।
ਸਮਝੇ ਤੁਹਾਡੀ ਗੱਲ।
ਬੂਟ ਡਿੱਗ ਗਏ ਆ, ਮਤਲਬ ਇੱਟਾਂ ਰੋੜੇ ਆਈ ਜਾਂਦੇ ਜੀ, ਬਹੁਤ ਹੀ ਜ਼ਿਆਦਾ ਨੁਕਸਾਨ ਹੋਈ ਜਾਂਦਾ ਜੀ।
ਅਹ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ ਵੀ ਜਲਦ ਤੋਂ ਜਲਦ ਤੁਹਾਡਾ ਹੱਲ ਜਿਹੜਾ ਹੋਵੇ?
ਪ੍ਰਸ਼ਾਸਨ ਤੋਂ ਮੰਗ ਇਹੀ ਕਰਦੇ ਆ ਜੀ, ਜਲਦੀ ਜਲਦੀ ਸਾਡਾ ਹੱਲ ਹੋ ਸਕੇ, ਸਾਡੀ ਮ- ਮਤਲਬ ਮਦਦ ਮਦਦ ਹੋ
ਵੀ ਗਰੀਬ ਬੰਦੇ ਆ ਜੀ, ਮਜਬੂਰੀ ਵਾਲੇ ਆ, ਉਹੀ ਕਰਨੀ ਉਹੀ ਖਾਣੀ ਅਸੀਂ।
ਠੀਕ।
ਸਾਡੀ ਮਦਦ ਹੋ ਸਕੇ ਜੀ।
ਕੀ ਹੋਇਆ ਸੀਗਾ ਆਹ?
ਇੱਕ ਕੰਧ ਤੇ ਗੁੱਡਾ ਸਾਹਿਬ ਕੇ ਤਿੰਨ ਸਾਢੇ ਤਿੰਨ ਵਜੇ ਸਾਡਾ ਲੋਕ ਲੱਗੇ, ਗੇਟ ਲੱਗੇ ਜੀ।
ਹਾਂ।
ਜਿਹਦੇ ਵਿੱਚ ਘਰ ਦੇ ਵਿੱਚ ਮੇਰੇ ਘਰਾਂ ਵਾਲੀ ਤੇ ਮੇਰੇ ਭਾਈ ਦੇ ਘਰਾਂ ਵਾਲੀ ਤੇ ਇੱਕ ਪੰਦਰਾਂ ਸੌ ਦੀ ਗੁੜੀਆ ਬੈਠੀ ਸੀ। ਕੰਧ ਤੇ ਛਪਿਆ ਮਤਲਬ ਰੰਗ ਨਾਲ, ਤੇ ਇੱਕ ਨੀਚੇ ਛਪਿਆ ਜਿੱਥੇ ਅਸਰ ਖੜੇ ਨੇਗੇ ਗੋਲ ਕਚਹਿਰਾ।
ਨੀਚੇ ਵੀ ਛਪਿਆ।
ਬ੍ਰਾਈਟਨੈਸ ਵਧਾਏ ਜੀ, ਬ੍ਰਾਈਟਨੈਸ ਵਧਾਏ।
ਤੇ ਤੁਸੀਂ ਦੇਖ ਸਕਦੇ ਜੀ ਵੀ ਇਹ ਵੀ ਚੀਜ਼ਾਂ ਨੇ।
ਇਹ ਮੈਂ ਮਤਲਬ ਸਾਬਣ ਨਾਲ, ਸਰਫ ਨਾਲ ਇਹ ਗੋਲੀ ਘਸਾ ਕੇ ਸਾਫ਼ ਕਰਿਆ।
ਜਿਵੇਂ ਆਪਾਂ ਕਹਿੰਦੇ ਸਾਬੀ ਬਾਈ ਕਹਿੰਦੇ ਨੇ ਨਾ ਆਪਾਂ, ਇਹ ਗਿਆਰਾਂ ਕੀ ਲਿਖਿਆ ਹੈ?
ਇਹ ਗਿੱਲ ਲਿਖਿਆ ਸਰ।
ਗਿੱਲ ਹੈ।
ਤੇ ਆਹ ਜੀ ਪਹਿਲਾਂ ਆਹ ਚੀਜ਼ ਆਈ ਸਭ ਤੋਂ ਪਹਿਲਾਂ ਜੀ।
ਅੱਛਾ, ਪਹਿਲਾਂ ਇਹ।
ਧਰਤੀ ਛਪੀ ਵੀ ਸੀ ਸਾਢੇ ਤਿੰਨ ਵਜੇ।
ਠੀਕ ਹੈ। ਤੇ ਯਾਨੀ ਕਿ ਘਰ ਦੇ ਵਿੱਚ ਪੂਰਾ ਡਰਾਮਾ ਮਾਹੌਲ ਹੈ ਜੀ, ਤੁਸੀਂ ਦੇਖ ਸਕਦੇ ਪੱਪੇ ਖਾਨ ਦਾ ਘਰ ਹੈ ਇਹ ਹੰਡਿਆਏ। ਅਹ ਤੇ ਆਪਾਂ ਦੇਖਦੇ ਹਾਂ ਵੀ ਸਰਕਾਰ ਵੱਲੋਂ ਅਹ ਜਿਹੜੀ ਭੇਜੇ ਜਾਣਗੇ ਇੱਥੇ ਨੁਮਾਇੰਦੇ, ਉਹਨਾਂ ਕੀ ਕੱਢਦੇ ਨੇ, ਕਿਹਦੇ ਵਿੱਚੋਂ ਕੱਢਦੇ ਨੇ ਵੀ ਘਰ ਘਰ ਦਾ ਕੋਈ ਮੈਂਬਰ ਹੈ ਜਾਂ ਭੂਤ ਪ੍ਰੇਤ ਦਾ ਕੋਈ ਸਾਇਆ ਜਾਂ ਕੋਈ ਹੋਰ ਚੀਜ਼ ਹੈ, ਅਹ ਕੀ ਤੇ ਐਕਸ਼ਨ ਲੈਣਗੇ, ਕੀ ਕਰਨਗੇ। ਆਪਾਂ ਅੱਗੇ ਅਹ ਬੇਨਤੀ ਕਰਦੇ ਲੋਕਾਂ ਨੂੰ ਵੀਡੀਓ ਵੀ ਸ਼ੇਅਰ ਕਰਿਓ ਤਾਂ ਜੋ ਪ੍ਰਸ਼ਾਸਨ ਜਲਦੀ ਤੋਂ ਜਲਦੀ ਇਹ ਪਰਿਵਾਰ ਦੀ ਰੱਖਿਆ ਕਰੇ ਤੇ ਜਲਦ ਤੋਂ ਜਲਦੀ ਇਸ ਚੀਜ਼ ਦਾ ਹੱਲ ਕੱਢੇ। ਧੰਨਵਾਦ ਜੀ। ਪੱਪਾ ਕਾ ਕਿੱਧਰ ਚੱਲੇ ਜੀ ਹੁਣ ਤੁਸੀਂ ਸਾਰੇ ਜਣੇ?
ਹੁਣ ਤਾਂ ਜੀ ਕਿਸੇ ਪਾਸੇ ਜਾ ਕੇ ਪਵਾਂਗੇ, ਸਾਨੂੰ ਤਾਂ ਘਰੇ ਰਹਿਣਾ ਨਹੀਂ ਮਿਲਦਾ ਹੈਗਾ।
ਹਰ ਰੋਜ਼ ਐਂ ਕਰਦੇ ਹੋ?
ਰੋਜ਼ ਹੀ ਕਰਦੇ ਹਾਂ, ਦਿਨੇ ਵੀ ਡਰਦੇ ਭੱਜ ਜਾਂਦੇ ਹਾਂ, ਇੱਕ ਦੋ ਮਿੰਟ ਵੜਦੇ ਹਾਂ, ਕੋਈ ਨਹੀਂ ਕੋਈ ਨਾ ਕੋਈ ਸਮਾਨ ਕਿਸੇ ਨੂੰ ਕਿਤੇ ਆਟੋ ਮਾਰ, ਕਦੇ ਅੱਧੇ ਰੋੜੇ, ਕਦੇ ਸਾਫ ਤੇ ਰੋੜੇ ਥਾੜ ਥਾੜ ਵੱਜੀ ਜਾਂਦੇ ਨੇ।
ਠੀਕ
ਅੰਦਰ ਕਮਰੇ ਸਾਫ ਨੇ, ਕੁਛ ਨਹੀਂ, ਅੰਦਰੋਂ ਹੀ ਚੀਜ਼ ਡਿੱਗਦੀ ਦਾ ਪਤਾ ਲੱਗਦਾ ਗਾ, ਅੰਦਰੋਂ ਹੈ ਨਹੀਂ ਕੁਛ ਵੀ।
ਠੀਕ ਹੈ। ਲਓ ਜੀ ਭਰਾਵੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਦੀ ਘਟਨਾ ਹੈ, ਜਿੱਥੇ ਇਹਨਾਂ ਦੇ ਘਰ ਦੇ ਵਿੱਚ ਇਹ ਅ, ਅਣਸੁਖਾਵੀਆਂ ਘਟਨਾਵਾਂ ਜਿਹੜੀਆਂ ਹੋ ਰਹੀਆਂ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਰਕਾਰਾਂ ਤੱਕ, ਪ੍ਰਸ਼ਾਸਨ ਤੱਕ ਪਹੁੰਚਾਓ ਤੇ ਉਹਨਾਂ ਸੰਸਥਾਵਾਂ ਤੱਕ ਪਹੁੰਚਾਓ ਜੋ ਕਹਿੰਦੇ ਨੇ ਭੂਤ ਨਹੀਂ ਹੁੰਦੇ, ਤੇ ਪਰਿਵਾਰ ਦੀ ਕੋਈ ਮਦਦ ਕਰੋ। ਤੇ ਭਰਾਵੋ, ਆਹ ਤੁਹਾਨੂੰ ਦਿਖਾਉਣਾ ਡੋਲੂ ਆ, ਜਿਹਨੇ ਅੱਜ ਮੇਰੇ ਪੈਰਾਂ ਥੱਲੋਂ ਜ਼ਮੀਨ ਕੱਢਤੀ ਸੀ। ਤੇ ਕਮੈਂਟ ਜ਼ਰੂਰ ਕਰਿਓ ਜੀ ਤੇ YouTube channel ਵੀ ਸਬਸਕ੍ਰਾਈਬ ਕਰਿਓ। ਧੰਨਵਾਦ ਸਾਰੇ ਭਰਾਵਾਂ ਦਾ ਜੀ।